ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ? ਕੀ ਕਰ ਰਹੇ? ਕਿਰਨ, ਤੁਸੀਂ ਕੀ ਕਰ ਰਹੇ? ਕਿਰਨ, ਤੁਹਾਡੇ ਗੱਲ ਹੋਈ ਹੈ ਕਿ ਨਹੀਂ ਹੋਈ ਤਾਂ ਮੈਨੂੰ ਦੱਸੋ। ਉਹਨੇ ਕੁੜੀ ਨੇ ਕੱਲ੍ਹ ਨੂੰ ਆਉਣਾ ਆ, ਫਿਰ ਮੈਂ ਉਹਦੇ ਨਾਲ ਫਿਰ ਗੱਲ ਕਰੂੰਗੀ ਜੇ ਤੁਹਾਡਾ ਕੰਮ ਹੋਇਆ ਜਾਂ ਨਹੀਂ ਹੋਇਆ। ਜੇ ਸੁਣਦੇ ਆ ਤਾਂ, ਜੇ ਕੰਮ ਕਰਦੇ ਆ ਤਾਂ ਕੋਈ ਗੱਲ ਨਹੀਂ, ਫਿਰ ਦੁਬਾਰਾ ਕਹਿ ਦੂੰਗੀ। ਦੇਖੋ ਜੀ, ਮੇਰਾ ਡੌਗੀ ਕਿੰਨਾ ਸੋਹਣਾ। ਦੇਖਿਓ, ਸ਼ਕਲ ਕਿੰਨੀ ਸੋਹਣੀ ਹੈ ਇਹਦੀ। ਮੇਰੇ ਵਰਗੀ ਹੈ ਨਾ, ਮੇਰੇ ਨਾਲੋਂ ਸੋਹਣੀ ਆ। ਜੇ ਕਿਸੇ ਨੇ ਮੇਰੀ ਸ਼ਕਲ ਨਹੀਂ ਦੇਖੀ ਤਾਂ ਤੁਸੀਂ ਜਾ ਕੇ ਮੇਰੇ ਬਲੌਗ ਦੇਖ ਲਿਓ ਤੇ ਉਹਦੇ ਵਿੱਚ ਤੁਹਾਨੂੰ ਮੇਰੀ ਸ਼ਕਲ ਦਿਖ ਜਾਣੀ ਹੈ।
ਸ਼ਕਲ ਦਿਖ ਜਾਣੀ ਆ।
ਸ਼ਕਲ ਦਿਖ ਜਾਣੀ ਹੈ। ਇਹ ਨਹੀਂ ਹੁੰਦਾ, ਐਵੇਂ ਨਹੀਂ ਹੁੰਦਾ।
ਆ ਕੀ ਹੁੰਦਾ ਸੀ? ਸ਼ਕਲ ਦਿਖ ਜਾਣੀ।
ਸ਼ਕਲ।
ਮੈਂ ਉਹ ਟੇਬਲ ਸਾਫ਼ ਕਰਨਾ ਸੀਗਾ। ਕਾਹਦੇ ਨਾਲ ਕਰਾਂ? ਵਾਈਪਸ ਨਾ ਕਰਾਂ?
ਟੇਬਲ।
ਜਿਹੜਾ ਸਟੂਲ।
ਵਾਈਪਸ।
ਵਾਈਪਸ ਨਾ ਕਰਾਂ? ਵਾਈਪਸ ਇੱਥੇ ਪਏ ਆ, ਖੁੱਲੇ ਨਾ ਕਿਤੇ। ਇੱਥੇ ਤੱਕ ਮੈਨੂੰ ਲੱਗਦਾ ਐ ਨਹੀਂ ਕਿ ਲੱਗਦੇ। ਸਟਿਲ ਲਾਈਵ ਦੇ ਵਿੱਚ ਹੈਗੀ ਆ ਜੀ ਮੈਂ, ਇੱਥੇ ਗੇੜੇ ਕੱਢਦੀ ਆ, ਨਾਲੇ ਕੰਮ ਵੀ ਕਰ ਰਹੀ ਆ, ਨਾਲ ਤੁਹਾਡੇ ਲਾਈਵ ਦੇ ਵਿੱਚ ਤੁਹਾਡੇ ਨਾਲ ਹੀ ਆ ਮੈਂ। ਜੇ ਸੋਚੋਗੇ ਕਿ ਲਾਈਵ ਦੇ ਵਿੱਚ ਹੈ ਨਹੀਂ ਗੀ, ਮੈਂ ਇੱਥੇ ਹਾਂ, ਮੈਂ ਵੇਖ ਰਹੀ ਹਾਂ, ਸਾਰਿਆਂ ਦੇ ਮੈਸੇਜ ਵੇਖ ਰਹੀ ਹਾਂ। ਹੂੰ ਹੂੰ ਜਿਹੜੇ ਜਿਹੜੇ ਮੇਰੀ ਲਾਈਵ ਦੇ ਵਿੱਚ ਹੈਗੇ ਆ।